ਕਹਿੰਦੇ ਨੇ ਖੂਹ ਖੂਹ ਕੋਲ ਨਹੀਂ ਜਾਂਦਾ, ਇਨਸਾਨ ਇਨਸਾਨ ਕੋਲ ਜਾਂਦਾ ਹੈ ਤੇ ਜਿਹੜਾ ਫਿਰ ਛਾਣਦਾ ਹੈ ਉਹੀ ਜਾਣਦਾ ਹੈ। ਗੱਲ ਇਸੇ ਮਸਲੇ ਤੇ ਕਰਾਂਗੇ ਕਿਉਂਕਿ ਸੇਵਾ ਐਂਥਮ ਲਾਂਚ ਕੀਤਾ ਗਿਆ ਕੰਵਰ ਗਰੇਵਾਲ ਸਾਹਿਬ ਦੀ ਆਵਾਜ਼ ਤੇ ਤੇ ਸਹਿਯੋਗ ਰਿਹਾ ਇਹਦੇ 'ਚ ਅਕਾਲ ਅਕੈਡਮੀ ਤੇ Kalgidhar Trust ਦਾ। ਇਸੇ ਸੰਬੰਧ ਦੇ ਵਿੱਚ ਭਾਈ ਜਗਜੀਤ ਸਿੰਘ ਜੀ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿਉਂਕਿ Punjab ਦੇ ਵਿੱਚ ਲਗਾਤਾਰ ਸੇਵਾ ਦੀ ਭਾਵਨਾ ਦੇ ਨਾਲ ਕੰਮਕਾਰ ਇਹ ਪਹਿਲਾਂ ਵੀ ਕਰਦੇ ਰਹੇ ਨੇ ਤੇ ਜਦੋਂ ਹਾਲਾਤ Punjab ਦੇ ਵਿੱਚ ਬਦ ਤੋਂ ਬਦਤਰ, ਤੁਸੀਂ ਵੀ ਤਸਵੀਰਾਂ ਵੇਖੀਆਂ ਹੋਣੀਆਂ, ਤੇ ਹੁਣ ਲਗਾਤਾਰ ਸੌ ਲਗਭਗ ਜਿਹੜੇ ਘਰ ਨੇ ਉਹਨਾਂ ਦਾ ਮੁੜ ਵਸੇਵਾ ਤੇ ਉਸ ਤੋਂ ਬਾਅਦ ਇਹਨਾਂ ਦੀ ਮੁਹਿੰਮ ਜਿਹੜੀ ਲਗਾਤਾਰ ਕੰਮ ਕਰ ਰਹੀ ਹੈ। ਭਾਜੀ, ਬਹੁਤ ਬਹੁਤ ਸਵਾਗਤ।
ਵਾਹਿ ਖਾਲਸਾ, ਵਾਹਿਗੁਰੂ ਜੀ ਫਤਿਹ।
ਤੇ ਜਿਹੜੀ ਹੁਣ ਤੁਹਾਡੀ ਮੁਹਿੰਮ ਚੱਲ ਰਹੀ ਆ, ਸੌ ਘਰ ਤੁਸੀਂ ਲੋਕਾਂ ਨੂੰ ਬਣਾ ਕੇ ਦਿੱਤੇ ਨੇ ਤੇ ਲਗਾਤਾਰ ਅਸੀਂ ਲਗਾਤਾਰ ਚੈਨਲ ਤੇ ਦੱਸਦੇ ਰਹਿੰਦੇ ਹਾਂ ਕਿ ਕਿਸ ਤਰੀਕੇ ਨਾਲ ਤੁਸੀਂ ਜਨ ਸੇਵਾ ਦੀ ਭਾਵਨਾ ਦੇ ਨਾਲ, ਇਨਸਾਨੀਅਤ ਦੀ ਭਾਵਨਾ ਦੇ ਨਾਲ ਕੰਮ ਕਰਦੇ ਰਹਿੰਦੇ ਹੋ। ਤੇ ਹੁਣ ਤੁਸੀਂ ਚੰਡੀਗੜ੍ਹ ਦੇ ਵਿੱਚ ਇਸ ਸੰਬੰਧ ਦੇ ਵਿੱਚ ਜਿਹੜੀ ਆ ਉਹ ਖਾਸ ਪ੍ਰੈਸ ਕਾਨਫਰੰਸ ਵੀ ਸੱਤ ਦਸੰਬਰ ਨੂੰ ਕੀਤੀ, ਤੇ ਹੁਣ ਅਗਲਾ ਟੀਚਾ ਕੀ ਆ?
ਅਗਲਾ ਟੀਚਾ ਸਾਡਾ ਤੇ ਇਹੀ ਹੈ ਵੀ ਉਹ ਇਲਾਕਾ ਨਾ ਬਹੁਤ ਗਰੀਬੀ ਦੀ ਮਾਰ ਵਿੱਚ ਹੈ, ਉਹਨਾਂ ਨੂੰ ਬਾਰ-ਬਾਰ ਆਪਣੇ ਘਰ ਛੱਡ ਕੇ ਜਾਣਾ ਪੈ ਰਿਹਾ ਹੈ। ਉੱਥੇ ਮੈਡੀਕਲ ਸਹੂਲਤ ਬਹੁਤ ਲੋੜ ਹੈ।
ਕਿਹੜਾ ਇਲਾਕਾ ਜੀ?
ਇਹ ਅਜਨਾਲਾ, ਅਜਨਾਲਾ ਇਲਾਕਾ, ਡੇਰਾ ਬਾਬਾ ਨਾਨਕ ਤੋਂ ਲੈ ਕੇ ਔਰ ਜਿਹੜਾ ਇਹ ਬਾਰਡਰ ਏਰੀਆ ਸਾਰਾ ਹੈਗਾ, ਇੱਥੇ ਬਹੁਤ ਗਰੀਬੀ ਦੇਖਾ ਅਸੀਂ ਪ੍ਰੈਕਟੀਕਲੀ ਦੇਖਿਆ। ਸਾਨੂੰ ਵੀ ਨਹੀਂ ਸੀ ਪਤਾ ਵੀ ਇੰਨੀ ਜ਼ਿਆਦਾ ਗਰੀਬੀ ਰੇਖਾ ਦੇ ਥੱਲੇ ਨੇ ਉਹ ਲੋਕ, ਕਿਉਂਕਿ ਹੁਣ ਸਾਨੂੰ ਪ੍ਰੈਕਟੀਕਲ ਡੋਰ ਟੂ ਡੋਰ ਅਸੀਂ ਗਏ ਹੈਗੇ ਹਾਂ ਤੇ ਉੱਥੇ ਸਾਨੂੰ ਲੋੜ ਹੈ ਵੀ ਜਿਹੜੇ ਘਰ ਤਾਂ ਅਸੀਂ ਦੇ ਰਹੇ ਹਾਂ, ਅੱਗੇ ਮਹਾਰਾਜ ਨੇ ਬਖਸ਼ਿਸ਼ ਕੀਤੀ ਹੈ, ਸੌ ਘਰ ਅਸੀਂ ਕੰਪਲੀਟ ਕਰ ਚੁੱਕੇ ਹਾਂ। ਸੋ ਅੱਗੇ ਵੀ ਜਿਹੜੀ ਨੀਡ ਹੋਏਗੀ ਸੰਸਥਾ ਰੂਪੀ ਅਸੀਂ ਕੋਸ਼ਿਸ਼ ਕਰਾਂਗੇ ਇਸ ਸੇਵਾ ਨਿਭਾਉਂਦੇ ਰਹਾਂਗੇ। ਪਰ ਉੱਥੇ ਲੋੜ ਹੈ ਹੁਣ ਐਜੂਕੇਸ਼ਨ ਦੀ। ਅਸੀਂ ਉਹਨਾਂ ਦੇ ਬੱਚੇ ਪੜ੍ਹਾਈਏ, ਬੱਚੇ ਪੜ੍ਹਾ ਕੇ, ਕਿਉਂਕਿ ਉਹ ਜਦੋਂ ਬੱਚੇ ਬੀ ਏ ਐਮ ਏ ਕਰ ਜਾਣਗੇ ਤਾਂ ਉਹਨਾਂ ਨੂੰ ਅੱਛੀ ਜੋਬ ਮਿਲ ਜਾਏਗੀ ਤੇ ਉਹਨਾਂ ਦਾ ਵਸੇਬਾ ਅੱਛਾ ਹੋ ਜਾਏਗਾ। ਦੂਸਰਾ ਉੱਥੇ ਮੈਡੀਕਲ ਸਹੂਲਤਾਂ, ਕਿਉਂਕਿ ਪਰਿਵਾਰ ਦੀ ਗਰੀਬੀ ਕਰਕੇ ਮੈਡੀਕਲ ਸਹੂਲਤਾਂ ਨਾ ਹੋਣ ਕਰਕੇ ਬੱਚੇ ਅਪੰਗ ਜਾਂ ਬੁੱਧੀਹੀਨ ਜਾਂ ਇਸ ਤਰ੍ਹਾਂ ਦੇ ਜੰਮ ਰਹੇ ਨੇ। ਉਹ ਬੜੀ ਬੜੀ ਇੱਕ ਅਜੀਬ ਜਿਹੀ ਇੱਕ ਸਾਡੇ ਹਿੰਦੁਸਤਾਨ ਦੇ ਵਿੱਚ ਇਹ ਇੱਕ ਵੇਖਣ ਨੂੰ ਸਾਨੂੰ ਮਿਲਿਆ ਹੈਗਾ। ਫਿਰ ਉਹਨਾਂ ਦੀਆਂ ਬੱਚੀਆਂ ਖਾਸ ਕਰਕੇ ਉਹ ਨਾ ਘਰ ਦੀਆਂ ਸਹੂਲਤਾਂ ਅੱਛੀਆਂ ਹੋਣ ਕਰਕੇ ਉਹ ਐਜੂਕੇਸ਼ਨ ਨਹੀਂ ਲੈ ਰਹੀਆਂ, ਫਿਰ ਉਹਨਾਂ ਦੀ ਸਿਹਤ ਅੱਛੀ ਨਹੀਂ ਹੈ। ਅਸੀਂ ਉਹਨਾਂ ਨੂੰ ਕੋਸ਼ਿਸ਼ ਕਰ ਰਹੇ ਹਾਂ ਵੀ ਅਸੀਂ ਉਹਨਾਂ ਨੂੰ ਐਜੂਕੇਸ਼ਨ ਦਵਾਈਏ, ਆਪਣੀ ਸੰਸਥਾ 'ਚ ਦਵਾਈਏ ਜਾਂ ਉੱਥੇ ਲੋਕਲ ਦਵਾਈਏ, ਤਾਂ ਉਹਨਾਂ ਦਾ ਉਥਾਨ ਕਰੀਏ। ਸੋ ਉਸ ਲਈ ਉਹਨਾਂ ਦਾ ਜੇ ਐਜੂਕੇਸ਼ਨ, ਹੈਲਥ ਅਤੇ ਉਹਨਾਂ ਦੀ ਜੋਬ, ਜੋ ਵੀ ਉਹਨਾਂ ਦੀ ਪੜ੍ਹਾਈ ਦੇ ਮੁਤਾਬਕ ਉਹ ਕਰ ਸਕਦੇ ਨੇ, ਅੱਛੀ ਲੇਬਰ ਵੀ ਮਿਲ ਸਕਦੀ ਹੈ। ਅੱਜ ਲੇਬਰ ਵੀ ਹਜ਼ਾਰ ਰੁਪਇਆ ਦਿਹਾੜੀ ਮਿਲ ਸਕਦੀ ਹੈ ਜੇ ਉਹਨਾਂ ਨੂੰ ਕਿਤੇ ਅੱਛੀ ਜਗ੍ਹਾ 'ਤੇ ਫੈਕਟਰੀ ਤੱਕ ਪਹੁੰਚਾਇਆ ਜਾਏ। ਸੋ ਇਹ ਸਾਡਾ ਅਗਲਾ ਟਾਰਗੇਟ ਹੈ ਵੀ ਅਸੀਂ ਉਹਨਾਂ ਦਾ ਉਥਾਨ ਕਰਨਾ ਹੈ। ਅਸੀਂ ਇੱਕ ਮਿੱਥ ਮਿੱਥ ਚੁੱਕੇ ਹਾਂ ਵੀ ਇਹ ਇੱਕ ਸੇਵਾ ਸਾਡੀ ਅੱਜ ਸੌ ਘਰ ਪੂਰਾ ਕਰਕੇ ਨਹੀਂ ਹੋ ਚੱਲੀ, ਅਸੀਂ ਲਗਾਤਾਰ ਉਸ ਬੈਲਟ 'ਚ ਕਿਉਂਕਿ ਲੱਗੇ ਰਹਾਂਗੇ ਅਤੇ ਉਹਨਾਂ ਦੀ ਹੈ ਬਾਂਹ ਜਿਵੇਂ ਫੜੇ ਨਾ, ਬਾਂਹ ਫੜ ਲਈ ਹੈ ਤਾਂ ਹੁਣ ਬਾਂਹ ਛੱਡਾਂਗੇ ਨਹੀਂ, ਬਾਂਹ ਉਦੋਂ ਤੱਕ ਮਹਾਰਾਜ ਜਿੰਨੀ ਸੇਵਾ ਲਵੇਗਾ। ਪਰ ਇਹ ਸਾਰੇ ਕਾਰਜ ਹੁੰਦੇ ਸੰਗਤ ਦੇ ਸਹਿਯੋਗ ਨਾਲ।
ਸੰਗਤ ਆਸ਼ੀਰਵਾਦ ਦੇਵੇਗੀ, ਕਿਉਂਕਿ ਚੈਰੀਟੇਬਲ ਸੰਸਥਾਵਾਂ ਕੋਲ ਤਾਂ ਪੈਸਾ ਦਾਨ ਦਾ ਹੀ ਆਉਂਦਾ। ਸੋ ਅਸੀਂ ਦਾਨ ਰੂਪੀ ਵੀ ਅਲੌਸਮੈਂਟ ਕਰਦੇ ਹਾਂ, ਬੇਨਤੀ ਕਰਦੇ ਹਾਂ, ਔਰ ਜਿੰਨੇ ਹੈਲਥ ਵਾਲੀ ਸੇਵਾ ਲੈ ਸਕਦੇ ਹੈਲਥ ਦੀ ਸੇਵਾ ਲੈਣ, ਜਿਹੜੇ ਐਜੂਕੇਸ਼ਨ ਵਾਲੇ ਐਜੂਕੇਸ਼ਨ ਦੀ ਲੈਣ, ਜਿਹੜੇ ਉਹਨਾਂ ਨੂੰ ਜੋਬ ਦਿਵਾਉਣ ਦੀ ਸੇਵਾ ਨਿਭਾ ਸਕਦੇ ਨੇ ਉਹ ਜੋਬ ਦੀ ਸੇਵਾ ਨਿਭਾਉਣ, ਜਿੰਨਾ ਉੱਥੇ ਡਰੱਗਸ ਹੈਗਾ, ਨਸ਼ਿਆਂ ਦੇ ਤਹਿਤ ਉੱਥੇ ਉਹਨਾਂ ਨੂੰ ਜਾਗਰਿਤ ਕੀ ਜਾਗਰਿਤ ਕੀਤਾ ਜਾ ਸਕਦਾ, ਉਸ ਦੀ ਸੇਵਾ ਨਿਭਾਈ ਜਾਵੇ। ਸੋ ਅਸੀਂ ਸਮੁੱਚੀ ਸਮਾਜ ਰੂਪੀ ਸੰਗਤ ਨੂੰ, ਪੂਰੀ ਹਿੰਦੁਸਤਾਨ ਨੂੰ ਬੇਨਤੀ ਕਰਦੇ ਹਾਂ, ਦੇਸ਼ਾਂ ਵਿਦੇਸ਼ਾਂ 'ਚ ਰਹਿੰਦੀ ਗੁਰਸਿੱਖ ਸੰਗਤ ਨੂੰ ਕਰਦੇ ਹਾਂ, ਗੁਰੂ ਨਾਨਕ ਨਾਮ ਲੇਵਾ ਸਾਧ ਸੰਗਤ ਨੂੰ ਕਰਦੇ ਹਾਂ ਵੀ ਉੱਥੇ ਬਹੁਤ ਵੱਡੀ ਲੋੜ ਹੈ। ਆਓ ਆਪਾਂ ਸਾਰੇ ਰਲ ਮਿਲ ਕੇ ਉਹਨਾਂ ਦੇ ਉਥਾਨ ਲਈ ਅਗਲਾ ਪੜਾਅ ਵੀ ਆਰੰਭੀਏ ਤੇ ਪਿਛਲੇ ਪੜਾਅ ਦਾ ਵੀ ਅਸੀਂ ਸ਼ੁਕਰਾਨਾ ਕਰਦੇ ਹਾਂ ਜਿਨ੍ਹਾਂ ਨੇ ਸੇਵਾਵਾਂ ਦਿੱਤੀਆਂ, ਜਿਨ੍ਹਾਂ ਨੇ ਮਾਇਆ ਭੇਜੀ, ਜਿਨ੍ਹਾਂ ਨੇ ਹੱਥੀਂ ਸੇਵਾ ਕੀਤੀਆਂ, ਸਾਰਿਆਂ ਦਾ ਅਸੀਂ ਧੰਨਵਾਦ ਕਰਦੇ ਹਾਂ ਕਿ ਇਹ ਮਹਾਰਾਜ ਨੇ ਜੋ ਸੇਵਾ ਲਾਈ ਸੀ ਅੱਜ ਪੂਰੀ ਹੋਈ ਹੈ, ਪਰ ਜਿਹੜੇ ਥੋੜ੍ਹੇ ਕਾਰਜ ਰਹਿ ਗਏ ਨੇ ਉਹ ਅਸੀਂ ਪੰਦਰਾਂ ਤੋਂ ਵੀਹ ਦਸੰਬਰ 'ਚ ਜਿਹੜਾ ਕੰਪਲੀਟ ਕਰ ਦਿਆਂਗੇ।
ਅੱਛਾ, ਇਸ ਦੇ ਨਾਲ ਮੈਂ ਪੁੱਛਣਾ ਚਾਹੂੰਗਾ ਕਿਉਂਕਿ Kalgidhar ਟਰਸਟ ਕਾਫੀ ਜਾਂ ਅਕਾਲ ਅਕੈਡਮੀ ਕਾਫੀ ਸੂਬਿਆਂ ਦੇ ਵਿੱਚ ਕੰਮ ਕਰਦੀ ਹੈ, ਪਰ ਤੁਸੀਂ ਜਿਹੜਾ ਬਾਰਡਰ ਏਰੀਆ ਦੀ ਗੱਲ ਕਰ ਰਹੇ ਹੋ, ਉਹ ਬਾਰਡਰ ਏਰੀਆ ਮੈਂ ਆਪ ਵੀ ਵਿਚਰਿਆ ਹੋਇਆ ਜਦੋਂ ਭਾਰਤ ਪਾਕਿਸਤਾਨ ਦੇ ਤਣਾਅ ਵਾਲੀ ਸਥਿਤੀ ਸੀ ਜਾਂ ਉਸ ਤੋਂ ਬਾਅਦ ਬਾੜ੍ਹ ਵਾਲੀ ਸਥਿਤੀ ਸੀ। ਪਰ ਹੁਣ ਦੇ ਤਾਜ਼ਾ ਹਾਲਾਤਾਂ ਦੇ ਵਿੱਚ ਜੋ ਕੁਝ ਤੁਸੀਂ ਲਗਾਤਾਰ ਕੰਮ ਕੀਤਾ ਗਰਾਊਂਡ 'ਤੇ, ਅਸੀਂ ਪਹਿਲਾਂ ਵੀ ਜ਼ਿਕਰ ਕਰ ਚੁੱਕੇ ਕਿ ਕਿਸ ਤਰੀਕੇ ਨਾਲ ਤੁਸੀਂ ਤੁਹਾਡੀ ਟੀਮ ਉੱਥੇ ਕੰਮ ਕਰ ਰਹੀ ਸੀ, ਸੰਗਤ ਦੀ ਸੇਵਾ ਦੇ ਵਿੱਚ ਰੁੱਝੀ ਹੋਈ ਸੀ, ਤੇ ਹੁਣ ਹਾਲਾਤ ਕਿੰਨੇ ਕੀ ਜਿਹੜੇ ਪ੍ਰੈਕਟੀਕਲੀ ਜਿਹਨੂੰ ਕਹਿ ਦਈਏ ਹੁਣ ਕਿੰਨੇ ਕੀ ਸਹੀ ਹੋ ਚੁੱਕੇ ਨੇ?
ਦੇਖੋ, ਹਾਲਾਤ ਤਾਂ ਹੁਣ ਆਪਾਂ ਕਹਿ ਸਕਦੇ ਹਾਂ ਸੱਤਰ ਅੱਸੀ ਪਰਸੈਂਟ ਠੀਕ ਨੇ, ਠੀਕ ਹੈ ਨਾ। ਕੋਈ ਕੋਈ ਗਰੀਬ ਹੋ ਗਿਆ ਤੇ ਕੋਈ ਅਮੀਰ ਵੀ ਹੋ ਗਿਆ। ਜਿਹੜੇ ਅਮੀਰ ਸੀ ਉਹ ਗਰੀਬ ਵੀ ਹੋ ਗਏ ਨੇ, ਜਿਹੜੇ ਗਰੀਬ ਸੀ ਉਹ ਅਮੀਰ ਵੀ ਹੋ ਗਏ ਨੇ, ਕਿਉਂਕਿ ਜਦੋਂ ਰਾਸ਼ਨ ਜਾਂ ਸਮਾਨ ਜਾ ਰਿਹਾ ਸੀ, ਜਿਨ੍ਹਾਂ ਕੋਲ ਘਰ ਨਹੀਂ ਸੀ ਘਰ ਮਿਲ ਗਿਆ, ਜਿਨ੍ਹਾਂ ਕੋਲ ਰਾਸ਼ਨ ਨਹੀਂ ਸੀ, ਕੱਪੜਾ ਲੀੜਾ ਨਹੀਂ ਸੀ, ਉਹਨੂੰ ਕੱਪੜਾ ਲੀੜਾ ਮਿਲ ਗਿਆ। ਜਿਹੜਾ ਬਹੁਤ ਅਮੀਰ ਸੀ ਉਹ ਗਰੀਬ ਵੀ ਬਹੁਤ ਹੋ ਗਿਆ, ਕਿਉਂਕਿ ਉਥਲ ਪੁਥਲ ਜਿਵੇਂ ਕਹਿੰਦੇ ਸੌ ਸਾਲ ਬਾਅਦ ਹੁੰਦੀ ਹੈ, ਉਹ ਪਰਮਾਤਮਾ ਦੇ ਹੁਕਮ ਦੇ ਵਿੱਚ ਹੁੰਦੀ ਹੈ। ਸੋ ਹਾਲਾਤ ਅਜੇ ਆਪਾਂ ਇਹ ਕਹਿ ਸਕਦੇ ਹਾਂ ਸੱਤਰ ਪਰਸੈਂਟ ਟੈਂਟਿਵ ਜਾਂ ਠੀਕ ਨੇ, ਤੀਹ ਪਰਸੈਂਟ ਅਜੇ ਹਾਲਾਤਾਂ ਨੂੰ ਦੁਬਾਰਾ ਵਸੇਬੇ ਚਲ ਜਾਣ ਵਾਲਾ। ਪਰ ਜੇ ਹਿੰਦੁਸਤਾਨ ਨਾਲ ਕੰਪੇਅਰ ਕਰੀਏ, Punjab ਨਾਲ, Punjab ਨੂੰ ਕੰਪੇਅਰ ਕਰੀਏ ਤਾਂ ਬਾਕੀ ਸੂਬਿਆਂ ਨਾਲ, ਪਰ ਉਹ ਜਿਹੜੀ ਬੈਲਟ ਹੈ ਉਹ ਬਹੁਤ ਪਿੱਛੇ ਹੈ। ਫਿਰ
Punjab ਦੇ ਨਾਲ ਨਾਲ ਹਾਲਾਤ ਨਾਲ ਲੱਗਦੇ ਹਰਿਆਣਾ ਦੇ ਵਿੱਚ ਵੀ ਖਰਾਬ ਹੋਏ ਸੀ, ਹਿਮਾਚਲ ਦੇ ਵਿੱਚ ਵੀ, ਉੱਤਰਾਖੰਡ ਦੇ ਵਿੱਚ ਵੀ, ਤੇ ਉੱਧਰਲੇ ਪਾਸੇ ਵੀ ਤੁਹਾਡੀ ਟੀਮ ਕੰਮ ਕਰ ਰਹੀ ਹੈ।
ਉਹ ਵੀ ਅਸੀਂ ਦੇਖੋ ਰਾਹਤ ਕਾਰਜਾਂ ਲਈ ਜੋ ਸੀ ਐਮ ਸਾਹਿਬ ਹਿਮਾਚਲ ਪ੍ਰਦੇਸ਼ ਨੂੰ ਅਸੀਂ ਸੇਵਾ ਮੰਗੀ ਸੀ, ਮੈਂ ਬਾਅਦ ਵਿੱਚ ਵੀ ਉਹਨਾਂ ਨੂੰ ਮਿਲਿਆ ਵੀ ਸਾਨੂੰ ਕੋਈ ਸੇਵਾ ਤਾਂ ਦੱਸੋ, ਫਿਰ ਅਸੀਂ ਉਹਨਾਂ ਨੂੰ ਫੰਡ ਦੇ ਦਿੱਤੇ। ਆਪਣਾ ਸੀ ਐਮ ਫੰਡ ਵਿੱਚ ਅਸੀਂ ਆਪਣਾ ਜੋ ਸਾਡਾ ਯੋਗਦਾਨ ਵੱਧ ਤੋਂ ਵੱਧ ਪਾ ਸਕਦੇ ਸੀ, ਅਸੀਂ ਫਿਰ ਉਹਨੂੰ ਫੰਡ ਦੇ ਦਿੱਤੇ ਵੀ ਉਹ ਆਪਣੇ ਸਿਸਟਮ ਨਾਲ ਜਿਵੇਂ ਵੀ ਉਹਨੂੰ ਕਰਨਾ। ਬਾਕੀ ਜਿੱਥੇ ਵੀ ਲੋੜ ਹੁੰਦੀ ਅਸੀਂ ਹਾਜ਼ਰ ਹਾਂ। ਉਹ ਸਾਡੇ ਇਲਾਕੇ 'ਚ ਵੀ ਲੋੜ ਪੈਂਦੀ ਹੈ, ਹਿਮਾਚਲ 'ਚ ਵੀ ਲੋੜ ਹੈ, ਹਰਿਆਣੇ 'ਚ ਵੀ ਲੋੜ ਹੈ, ਸਾਰੀ ਜਿੱਥੇ ਵੀ ਲੋੜ ਹੈ ਅਸੀਂ ਸੰਸਥਾ ਕਲਗੀਧਰ ਟਰਸਟ ਪੂਰੇ ਆਲ ਇੰਡੀਆ 'ਚ ਜਿੱਥੇ ਵੀ ਲੋੜ ਹੈ ਹਾਜ਼ਰ ਹੈ।
ਅੱਛਾ, ਤੇ ਇੱਕ ਮੁੱਖ ਤੌਰ ਤੇ ਤੁਸੀਂ Punjab ਦੀਆਂ ਧੀਆਂ ਦੀ ਬਾਰਡਰ ਏਰੀਆ ਵਾਲੇ ਪਾਸੇ ਦੀ ਗੱਲ ਕੀਤੀ, ਉੱਧਰ ਸਿੱਖਿਆ ਤੇ ਇਹਦੇ ਨਾਲ ਮੈਡੀਕਲ ਦੀ ਗੱਲ ਕੀਤੀ, ਤੇ ਹੁਣ ਉੱਧਰਲੇ ਪਾਸੇ ਵੀ ਕੋਈ ਤੁਸੀਂ ਆਪਣੀ ਸੰਸਥਾ ਦੇ ਰਾਹੀਂ ਉੱਥੇ ਕੋਈ ਸਕੂਲ ਜਾਂ ਕਾਲਜ ਖੋਲ੍ਹੋਗੇ?
ਐਸਾ ਸਾਡੇ ਸਕੂਲ ਨਾ ਪਠਾਨਕੋਟ ਸਾਡਾ ਪਹਿਲਾ ਸਕੂਲ ਹੈਗਾ, ਠੀਕ ਹੈ, ਬਟ ਉੱਥੋਂ ਸ਼ੁਰੂ ਲੈ ਕੇ ਬੀਕਾਨੇਰ ਤੱਕ ਸਾਡੇ ਸਕੂਲ ਨੇ, ਜਿੰਨੀ ਬਾਰਡਰ ਬੈਲਟ ਹੈ ਸਾਰੇ ਹੈਗੇ ਆਲਰੇਡੀ। ਹੁਣ ਅਸੀਂ ਉੱਥੇ ਕੀ ਕੀਤਾ ਹੈ, ਜਿੰਨੇ ਵੀ ਫਲੱਡ ਏਰੀਏ ਦੇ ਬੱਚੇ ਸੀ ਜਿਹੜੇ ਫੀਸ ਦੇ ਰਹੇ ਸੀ, ਪਰ ਅਸੀਂ ਉਹਨਾਂ ਦੀਆਂ ਬਾਰਾਂ ਸੌ ਬੱਚੇ ਦੀਆਂ ਫੀਸਾਂ ਮਾਫ ਕਰ ਦਿੱਤੀਆਂ। ਬੜੀ ਵੱਡੀ ਗੱਲ ਹੈ ਵੀ ਉਹਨਾਂ ਦਾ, ਤਾਂ ਕਿ ਉਹਨਾਂ ਦੀ ਐਜੂਕੇਸ਼ਨ। ਹੁਣ ਸਾਡੇ ਧਿਆਨ ਹੈ ਚਾਹੇ ਵੀ ਅਸੀਂ ਜਿਹੜੀ ਫ੍ਰੀ ਬੱਚੇ ਪੜ੍ਹਾਉਂਦੇ ਹਾਂ ਜਾਂ ਰਿਬੇਟ 'ਤੇ ਬੱਚੇ ਪੜ੍ਹਾ, ਸੰਸਥਾ ਇਸ ਵੇਲੇ ਪੈਂਤੀ ਹਜ਼ਾਰ ਫ੍ਰੀ ਜਾਂ ਸਹਾਇਤ ਵਿੱਦਿਆ ਦੇ ਰਹੀ ਹੈ। ਉਹ ਪੈ ਹੁਣ ਸਾਡੀ ਇਹ ਸਮਝ ਆ ਗਈ ਸਾਨੂੰ ਵੀ ਇਸ ਬੈਲਟ 'ਚ ਅਸੀਂ ਵੱਧ ਤੋਂ ਵੱਧ ਬੱਚੇ ਫ੍ਰੀ ਜਾਂ ਸਹਾਇਤ ਵਿੱਦਿਆ ਵਾਲੇ ਲੈਣੇ ਨੇ ਤਾਂ ਕਿ ਇਹਨਾਂ ਦਾ ਉਥਾਨ ਤਾਂ ਹੀ ਹੋ ਸਕੇ। ਜੇ ਉੱਥੇ ਕੋਈ ਲੋੜ ਪਈ ਤਾਂ ਅਸੀਂ ਹੋਰ ਸਕੂਲ ਵੀ ਖੋਲ੍ਹ ਦੇਣੇ ਨੇ। ਅਤੇ ਬਾਕੀ ਸਾਡੀਆਂ ਦੋ ਯੂਨੀਵਰਸਿਟੀਆਂ ਹੈਗੀਆਂ ਨੇ, barusahib ਵੀ ਹੈ ਸਾਡੀ ਇਟਰਨਲ ਯੂਨੀਵਰਸਿਟੀ ਅਤੇ ਅਕਾਲ ਯੂਨੀਵਰਸਿਟੀ ਬਠਿੰਡੇ ਵੀ ਹੈ। ਸੋ ਉੱਥੋਂ ਦੇ ਜਿਹੜੇ ਪਲੱਸ ਟੂ ਬੱਚੇ ਨੇ ਫਿਰ ਅਸੀਂ ਉੱਥੇ ਇੱਥੇ ਲਿਆ ਸਕਦੇ ਹਾਂ।
ਅੱਛਾ, ਇੱਕ ਮੁੱਕਦਾ ਸਵਾਲ ਲਵਾਂਗਾ, ਸੇਵਾ ਐਂਥਮ ਸ਼ੁਰੂ ਕੀਤੀ ਗਈ ਆ, ਲਾਂਚ ਵੀ ਕੀਤੀ ਗਈ ਚੰਡੀਗੜ੍ਹ ਦੇ ਵਿੱਚ, ਤੇ ਉਸ ਤੇ ਕੀ ਕਹੋਗੇ?
ਦੇਖੋ, ਜੋ ਵੀ ਸਾਰੇ ਕਰ ਰਹੇ ਨੇ ਚੰਗਾ ਕਰ ਰਹੇ ਨੇ, ਠੀਕ ਹੈ। ਅਸੀਂ ਸਾਰਿਆਂ ਨੂੰ ਇਹ ਕਹਿੰਦੇ ਹਾਂ ਵੀ ਜੋ ਸੇਵਾ ਦੀ ਮਾਇਆ ਇਕੱਤਰ ਹੁੰਦੀ ਹੈ ਉਹਨੂੰ ਠੀਕ ਢੰਗ ਨਾਲ ਲਾਉਣਾ ਸਾਡਾ ਸਾਰਿਆਂ ਦਾ ਫਰਜ਼ ਹੈ। ਉਹਨੂੰ ਦੁਰਵਰਤੋਂ ਨਹੀਂ ਕਰਨੀ ਚਾਹੀਦੀ, ਉਹਦੀ ਜਿਹੜੀ ਨੀਡ ਹੈ ਉਹ ਨੀਡ 'ਤੇ ਹੀ ਲਾਣੀ ਚਾਹੀਦੀ। ਜਿਸ ਤਰ੍ਹਾਂ ਪੈਸਾ ਮੰਗਿਆ ਗਿਆ ਸੇਮ ਪੈਸਾ ਉਹ ਤਨਦੇਹੀ ਨਾਲ ਆਪਣੀ ਸਰੀਰਕ ਹੱਥੀਂ ਸੇਵਾ ਕਰਕੇ ਲਾਉਣਾ ਚਾਹੀਦਾ। ਮੈਂ ਤਾਂ ਇਹ ਗੁਜ਼ਾਰਿਸ਼ ਸਾਰਿਆਂ ਨੂੰ ਹੀ ਕਰਦਾ।
ਚਲੋ, ਧੰਨਵਾਦ ਬਾਬਾ ਜੀ। ਤੇ ਤੁਸੀਂ ਸੁਣਿਆ ਵਿਚਾਰ ਕਲਗੀਧਰ ਟਰਸਟ ਦੇ ਭਾਈ ਜਗਜੀਤ ਸਿੰਘ ਜੀ ਦੇ, ਤੇ ਹੋਰ ਇਹਨਾਂ ਨੇ ਕੀ ਕੁਝ ਕਿਹਾ, ਸਾਰੀਆਂ ਗੱਲਾਂ ਤੁਸੀਂ ਆਪ ਹੀ ਸਮਝ ਲਈ।